ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਦੋ ਵੈੜਾਂ ਨੇ ਵੀਰੇ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਇੱਕ ਸੂਈ ਆ, ਇੱਕ ਗੱਬਣ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਭ ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਹਾਂ ਵੀਰੇ, ਨਾਂ ਦੱਸੀ ਆਪਣਾ।
ਚਲੋ ਸ਼ੁਕਰ ਹੈ। ਨਾਂ ਜੀ ਮੇਰਾ ਰਣਜੀਤ ਸਿੰਘ ਰਾਣਾ ਹੈ, ਪਿੰਡ ਬੱਜੂਮਾਨ,
ਠੀਕ ਹੈ ਜੀ।
ਜੈਂਤੀਪੁਰ ਲਾਗੇ,
ਜੈਂਤੀਪੁਰ ਲੱਗ ਗਿਆ ਆਪਣਾ। ਤੇ ਜ਼ਿਲ੍ਹਾ ਕਿਹੜਾ ਪੈ ਗਿਆ ਵੀਰੇ ਆਪਣਾ?
ਅਹ ਗੁਰਦਾਸਪੁਰ।
ਗੁਰਦਾਸਪੁਰ ਆ ਗਿਆ ਹਨਾ।
ਹਾਂਜੀ।
ਤਾਂ ਫੋਨ ਨੰਬਰ ਵੀਰੇ ਦੱਸਿਓ।
ਸਤਾਨਵੇਂ ਅੱਠ ਬਾਰਾਂ ਤਿਰਾਨਵੇਂ ਛੇ ਸੌ ਇਕਾਹਠ।
ਠੀਕ ਹੈ ਜੀ। ਤਾਂ ਵੀਰੇ ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਚੰਗੀ ਟੌਪ ਕਲਾਸ ਵੈੜਾਂ ਲੈ ਕੇ ਆਉਂਦੇ ਹਨਾ, ਚੰਗੀਆਂ ਚੰਗੀਆਂ ਵੱਡੀਆਂ ਵੈੜਾਂ, ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ ਚੰਗੀ ਚੰਗੀਆਂ ਲਈਦੀਆਂ, ਹਾਂਜੀ ਚੰਗੀਆਂ ਲਈਦੀਆਂ ਜੀ। ਹਾਂਜੀ।
ਬਿਲਕੁਲ। ਤਾਂ ਅੱਜ ਵੀਰੇ ਦੋ ਵੈੜਾਂ ਆਈਆਂ ਕੋਲੇ।
ਅੱਜ ਦੋ ਆ ਜੀ।
ਠੀਕ ਹੈ ਜੀ, ਦੋਵੇਂ ਚੰਗੀਆਂ ਟੌਪ ਕਲਾਸ।
ਹਾਂਜੀ ਹਾਂਜੀ ਚੰਗੀਆਂ ਜੀ, ਬਹੁਤ ਚੰਗੀਆਂ ਵੜਾਂ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ ਵਪਾਰ ਦਾ, ਚੰਗਾ ਤਜਰਬਾ ਵਾ, ਚੰਗੀ ਚੰਗੀ ਵੱਛੀ ਲੈ ਕੇ ਆਉਂਦੇ ਵੀਰ ਹੁਣੀ, ਚੰਗੇ ਰਿਕਾਰਡ ਵਾਲੀ। ਤਾਂ ਵੀਰੇ ਪਹਿਲੇ ਨੰਬਰ ਵਾਲੀ ਵੈੜ, ਇਹਦੇ ਬਾਰੇ ਦੱਸੀਏ।
ਵੀਰ ਜੀ, ਇਹ ਪਹਿਲੇ ਨਾ ਛਿੱਗੀ ਵੱਛੀ ਆ, ਛੇ ਦੰਦ ਆ, ਤੇ ਇਹਨੂੰ ਸੂਈ ਨੂੰ ਪੰਜਵਾਂ ਦਿਨ ਆ।
ਛੇ ਦੰਦ ਆ। ਠੀਕ ਹੈ ਜੀ। ਪੰਜਵਾਂ ਦਿਨ,
ਇਹਦੇ ਥੱਲੇ ਤੇਈ ਕਿਲੋ ਬੋਲਾ ਆ ਹੁਣ ਇਸ ਟਾਈਮ ਤਿਆਰ।
ਤੇਈ ਕਿਲੋ ਸਟਾਰਟਿੰਗ।
ਹਾਂਜੀ, ਕੋਈ ਇਹਨੂੰ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਆ ਜੀ। ਤਾਂ ਵੀਰੇ ਇਹ ਤਾਂ ਜਾਤ ਆ ਹਨਾ, ਨਸਲ ਆ, ਤਾਂ ਵੰਗੇ ਦੀ ਤਾਂ ਉਵੇਂ ਲੋੜ ਨਹੀਂ ਇਹਨੂੰ।
ਹਾਂਜੀ ਹਾਂਜੀ ਨਹੀਂ ਲੋੜ ਕੋਈ ਨਹੀਂ।
ਤਾਂ ਦੁੱਧ ਫਿਰ ਵੀਰ ਜੀ ਇਹ ਚੰਗਾ ਚਵਾ ਜੂਏ?
ਦੁੱਧ ਵੀ ਜੀ ਹੁਣ ਤੇਈ ਕਿਲੋ ਆ ਤੇ ਅਠਾਈ ਉਨੱਤੀ ਕਿਲੋ ਦੁੱਧ ਕੀ ਜਾਂਦਾ ਇਹਨੂੰ।
ਹਾਂਜੀ ਬਿਲਕੁਲ, ਤੀਹ ਦੇ ਲਾਗੇ ਜਾਊ ਹਨਾ, ਵੱਡੀ ਵੈੜ ਆ।
ਬਹੁਤ ਵੱਡੀ ਵੱਡੀ ਵੱਛੀ, ਫੁੱਲ ਸਾਈਜ਼ ਆ, ਜਾਤ ਕਰ
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ। ਤੇ ਥਣ ਦੀ ਗੱਲ ਕਰੀਏ ਤਾਂ ਚੰਗਾ ਸਪੈਸ਼ਲ ਲੱਗਿਆ ਵੀਰੇ, ਚਵਾਈ ਵਾਲਾ ਥਣ ਆ ਗਿਆ ਤੇ ਆਇਆ ਵੀਰੇ ਵਿੱਥ ਵਿੱਥ ਤੇ। ਕਿਆ ਬਾਤ ਹੈ ਜੀ। ਤਾਂ ਵੀਰੇ ਤੋਰਾ ਵਿਖਾਈਏ ਇਹਦਾ, ਖੋਲਿਓ। ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਐ ਬੋਦੀ ਵਾਲੀ ਵੈੜ ਆ ਗਈ ਆ। ਤਾਂ ਲੰਮੀ ਬੇਲ ਆ ਵੀਰਿਓ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਇੱਕ ਹੁੰਦੇ ਥੱਬੇ ਲਾਏ ਤੇ ਇੱਕ ਹੁੰਦੀਆਂ ਪੰਡਾਂ ਪਾਈਆਂ, ਇਹ ਪੰਡਾਂ ਵਾਲੀ ਗੱਲ ਆ ਵੀਰੇ। ਤਾਂ ਸਟਾਰਟਿੰਗ ਹੀ ਤੇਈ ਕਿਲੋ ਤੋਂ ਸਟਾਰਟ ਕੀਤਾ ਬੋਲਾ ਇਹਨੇ, ਤਾਂ ਤਾਂ ਦੁੱਧ ਚੰਗਾ ਚਵਾਜੂ ਹਨਾ ਵੀਰੇ।
ਚੱਲ ਕਿਉਂ ਖੜੀ ਬਹੁਤ
ਫੁੱਲ ਕੱਦ ਕਾਠ ਆ, ਲੰਮੀ ਬੇਲ ਆ, ਐ ਗਾਡਰ ਵਾਂਗੂ ਸਿੱਧੀ ਸਾਦੀ ਉੱਪਰੋਂ ਵੀ।
ਬੋਲੀਏ।
ਮੋਟਰ ਵੀਰੇ ਕਮਾ ਲਓ, ਚੰਗੀ ਸ਼ਕੀਨ ਵੈੜ ਆ ਜੀ।
ਇਸ ਟਾਈਮ ਤੇਈ ਕਿਲੋ ਤਿਆਰ ਆ ਦੁੱਧ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ ਕੋਈ।
ਬਿਲਕੁਲ। ਬਾਕੀ ਵੀਰ ਜੀ ਠੀਕ ਹੈ ਜੀ। ਨਾਲੇ ਵੀਰੇ ਹੁਣ ਆਪਦਾ ਮੌਸਮ ਵਧੀਆ ਆ ਗਿਆ ਹਨਾ, ਤਾਂ ਹੁਣ ਤਾਂ ਇਹਨੇ ਦੁੱਧ ਵਾਲੇ ਤਾਂ ਅੱਗੋਂ ਵੀਰਾਂ ਦੀ ਸੇਵਾ ਦਾ।
ਹਾਂਜੀ ਹਾਂਜੀ ਬਾਕੀ ਜਾਤ ਕਰਦਾ ਦੁੱਧ ਨੇ ਅਠਾਈ ਸਤਾਈ ਕਿਲੋ ਭਰਨਾ ਹੀ ਭਰਨਾ।
ਬਿਲਕੁਲ। ਦੁੱਧ ਦਾ ਵੀਰੇ ਕਿੰਨਾ ਪਾ ਲੇਗੇ ਤੇ ਓਨਾ ਇਹਨੇ ਕੱਢਣਾ। ਇੱਕ ਮੌਸਮ ਚੰਗਾ, ਇੱਕ ਵੀਰੇ ਪੱਠਾ ਪੁੱਠਾ ਵਧੀਆ ਹੁਣ, ਤਾਂ ਅੱਗੋਂ ਵੀਰਾਂ ਦੀ ਸੇਵਾ ਦਾ ਹਨਾ, ਵੰਡੇ ਦਾ ਬਿਲਕੁਲ।
ਬਾਕੀ ਬਾਡੀ ਬੂਡੀ ਚੰਗੀ ਹੈ ਇਹਦੀ ਥਣ ਥਣ ਚੰਗਾ ਲੱਗਾ।
ਹੁਣ ਐਡੀ ਵੈੜ ਨੂੰ ਤਾਂ ਵੀਰੇ ਵੰਡਾ ਪਊਗਾ ਤਾਂ ਕਿੰਨਾ ਮਰਜ਼ੀ ਕੋਈ ਦੁੱਧ ਚੋਲੇ।
ਬਿਲਕੁਲ
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਬਾਕੀ ਵੀਰਿਓ ਨਿੱਕੇ ਕੱਦ ਦੀ ਨਾ ਮੰਨਿਓ, ਵੱਡੀ ਵੈੜ ਆ, ਕੱਦ ਕਾਠ ਲੰਮੀ ਬੇਲ ਆ, ਜਾਤ ਨਸਲ ਫੁੱਲ ਆ ਵੀਰੇ। ਤੇ ਥਣ ਤੋਂ ਲੈ ਕੇ ਗੱਲ ਕਰੀਏ ਫੇਸ ਤੱਕ ਲੇਵੇ ਦੀ, ਤਾਂ ਫੇਸ ਦੀ ਪੂਰੀ ਟੌਪ ਕਲਾਸ ਆ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ ਤਾਂ ਤੁਸੀਂ ਵੀਰੇ ਵੈੜ ਛੱਡੋਗੇ ਨਹੀਂ, ਕਿਉਂਕਿ ਰਾਜੀ ਵੀ ਫੁੱਲ ਆ, ਬੇਲ ਲੰਮੀ ਆ, ਲੇਵੇ ਤੋਂ ਲੈ ਕੇ ਤਾਂ ਮੈਂ ਨਾ ਪੂਰੀ ਧਲੱਲੇਦਾਰ ਵੈੜ ਆ ਜਿਹਨੂੰ ਕਹਿ ਦਈਏ ਵੀਰੇ, ਟੌਪ ਕਲਾਸ ਆ। ਐ ਫੱਟੀਦਾਰ ਲੇਵਾ ਆ ਗਿਆ, ਕੁਆਲਿਟੀ ਫੁੱਲ। ਠੀਕ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ ਆ ਇਹ?
ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ, ਇਹਦੇ ਜਾਤ ਕਾਤ ਦੇ ਹਿਸਾਬ ਨਾਲ ਸਾਰਾ ਕੁਝ, ਫਿਰ ਤਾਂ ਲੱਖ ਰੁਪਏ ਦੀ ਵਛੀ ਆ, ਇੱਕ ਲੱਖ ਪੰਜ ਦੀ ਵੀ ਦੇ ਦਈਏ।
ਹਾਂਜੀ, ਕੋਈ ਸ਼ੱਕ ਨਹੀਂ, ਬਿਲਕੁਲ ਬਿਲਕੁਲ ਜੀ,
ਠੀਕ ਹੈ ਜੀ। ਤੇ ਇਹ ਚਲੋ ਇਹ ਵੀ ਸਾਡਾ ਕੰਮ ਜਾਇਜ਼ ਆ ਕੋਈ ਜਿਹੜਾ ਵਾ, ਮਤਲਬ ਹਰ ਇੱਕ ਨੂੰ ਜੇ ਕਾਰੀਗਰ ਖੜੇ, ਵਪਾਰੀ ਖੜੇ, ਉਹਨੂੰ ਰੋਟੀ ਬਚਣੀ ਚਾਹੀਦੀ ਆ।
ਜਾਇਜ਼, ਬਿਲਕੁਲ
ਜੇ ਕੋਈ ਘਰ ਵਾਲਾ ਖੜੇ ਤੇ ਉਹਨੂੰ ਜਿਹੜੀ ਕਸੂਮਤ ਨਾ ਲੱਗੇ।
ਬਿਲਕੁਲ ਬਿਲਕੁਲ ਜੀ,
ਠੀਕ ਹੈ ਜੀ। ਇਹਦਾ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਜਾਈਏ, ਸਤੱਤਰ ਹਜ਼ਾਰ ਦੀ ਵਛੀ ਦੇ ਦਾਂਗੇ,
ਕਿਆ ਬਾਤ ਹੈ। ਸਤੱਤਰ ਦੀ।
ਸੱਤਰ ਦੇ ਦਾਂਗੇ।
ਤਾਂ ਵੇਖੋ ਵੀਰੇ ਵੱਡੀ ਵੈੜ ਆ, ਸਤੱਤਰ ਦੀ ਵੀਰ ਕਹਿੰਦਾ ਹੋ ਜੂ, ਕਿਉਂਕਿ ਵੇਚਣ ਵਾਲਾ ਵੀਰਾ ਵੀ ਖੜ ਕੇ ਵੇਚ ਸਕਦੇ ਹਨਾ ਜੀ।
ਵੇਚ ਸਕਦਾ ਜੀ, ਵੇਚ ਸਕਦਾ।
ਤਾਂ ਬਾਕੀ ਕਿਰਾਇਆ ਨਹੀਂ ਵੀਰਾਂ ਨੂੰ ਦੁਖਦਾ। ਤਾਂ ਵੀਰੇ ਸਤੱਤਰ ਚੋਂ ਛੋੜ ਛੱਪਾ ਕਰ ਦਈਏ?
ਦੁੱਖੀ ਹੈ ਜੀ, ਕਰ ਦੋ ਜੋ ਕਰਨਾ, ਮਾਨਤਾਨ ਕਰ ਦੋ।
ਨਹੀਂ ਜਾਇਜ਼ ਹੀ ਹੈ, ਚਲੋ ਦੋ ਹੀ ਛੱਡ ਦਿਓ ਬਣਾ ਪਝੱਤਰ ਦੀ ਹਨਾ ਜੀ।
ਛੱਡ ਦੇ, ਛੱਡ ਦੇ। ਮੈਂ ਤਾਂ ਪਹਿਲਾਂ ਵੀ ਜਾਇਜ਼ ਕੀਤਾ, ਚਲੋ ਛੱਡ ਦੇਣੇ ਦੋ ਪਝੱਤਰ ਦੇ।
ਬਾਕੀ ਕੋਈ ਹਨਾ ਜੀ ਦੋ ਛੱਡ ਦਿਓ, ਪਝੱਤਰ ਦੀ ਕਰ ਦਿਓ। ਤਾਂ ਵੇਖੋ ਵੀਰੇ ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਧਲੱਲੇਦਾਰ ਆ, ਟੋਪ ਕਲਾਸ ਕਿਹਨੂੰ ਕਹਿ ਦਈਏ ਵੀਰੇ। ਤਾਂ ਤੁਸੀਂ ਦੂਰੋਂ ਬਿਲਕੁਲ
ਕੋਈ ਰੱਸੀ ਲੈਣਾ ਪਾਉਣ ਦੀ ਲੋੜ ਨਹੀਂ ਗੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਮੈਂ ਨਾ ਵੀਰੇ ਹੁਣ ਐਵੇਂ ਦੀ ਵੈੜ ਆ ਹਨਾ, ਚੰਗੇ ਰਿਕਾਰਡ ਵਾਲੀ, ਤੇ ਵੀਰਾਂ ਨੂੰ ਪੰਜ ਸੱਤ ਹਜ਼ਾਰ ਕਿਰਾਇਆ ਵੀ ਨਹੀਂ ਦੁਖਦਾ, ਦੂਰੋਂ ਵੀਰ ਚੱਲ ਕੇ ਆ ਜਾਂਦੇ ਆ। ਤਾਂ ਵੀਰੇ ਤੁਸੀਂ ਚੱਲ ਕੇ ਦੂਰੋਂ ਵੀ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ
ਦੁੱਧ ਜੇ ਚੰਗੇ ਬੰਦਿਆਂ ਕੋਲ ਚੱਲ ਜੇ, ਫਾਰਮ ਵਾਲੇ ਦੁੱਧ ਤੀਹ ਕਿਲੋ ਵਛੀ ਪਾ ਦੂ, ਪਾ ਦੂਗੀ।
ਪਾਉਣ ਵਾਲੀ। ਬਿਲਕੁਲ। ਨਾਲੇ ਵੀਰੇ ਵੱਡੀ ਵੈੜ ਆ, ਦੁੱਧ ਹੁਣ ਤਾਂ ਇਹਨੇ ਆਪਣਾ ਆਪ ਤਾਂ ਵਿਖਾਇਆ ਵੇਖੋ ਹਨਾ, ਲੇਵੇ ਤੋਂ ਅੰਦਾਜ਼ਾ ਲਾ ਲੇ ਕੋਈ ਤੀਹ ਲਾ ਲੇ, ਉਹ ਤਾਂ ਕਿੰਨਾ ਮਰਜ਼ੀ ਚੋ ਸਕਦੇ ਜੀ।
ਹਾਂਜੀ, ਅਜੇ ਮੈਲੇ ਤੇ ਆਉਣਾ ਵਛੀ ਨੇ, ਫਿਰ ਫਿਰ ਦੁੱਧ ਨੂੰ ਖੁੱਲਣੀ ਆ ਵਛੀ ਅਜੇ।
ਬਿਲਕੁਲ ਬਿਲਕੁਲ।
ਹਾਂਜੀ,
ਨਾਲੇ ਵੀਰੇ ਕਈ ਸ਼ਾਹੀ ਵਾਲ ਗਾਵਾਂ ਹੁੰਦੀਆਂ, ਐਵੇਂ ਲੇਵਾ ਹੁੰਦਾ, ਤੀਹ ਤੀਹ ਲੀਟਰ ਤਾਂ ਉਹ ਭਰ ਦਿੰਦੀਆਂ।
ਵੇਖੋ ਸਿੱਧੀ ਬਿਲਕੁਲ ਸਿੱਧੀ ਰਹਿਣਾ, ਸਿੱਧੀ।
ਤਾਂ ਇਹ ਤਾਂ ਬਰੀਡ ਆ ਫੁੱਲ, ਸਿੱਧੀ ਸਾਦੀ ਐ ਗੱਡ ਵਾਂਗੂ ਜਮਾਂ ਟੌਪ ਕਲਾਸ ਆ ਪੂਰੀ। ਠੀਕ ਆ ਜੀ। ਤਾਂ ਹਾਂ ਨਾ ਪਝੱਤਰ ਦੀ।
ਪਝੱਤਰ ਦੇ ਦਾਂਗੇ।
ਠੀਕ ਹੈ ਜੀ। ਬੱਚ ਬੱਚਾ ਕੀ ਵਾਲਾ, ਬੱਚਾ ਵਾਲਾ ਵੀਰੇ?
ਬੱਚਾ ਜਮਾ।
ਬੱਚਾ ਆ ਗਿਆ। ਠੀਕ ਆ। ਦੂਜੇ ਨੰਬਰ ਤੇ ਵੈੜ ਆ ਗਈ ਵੀਰੇ,
ਦੂਜੇ ਨੰਬਰ ਤੇ ਆ ਬੈਠ ਜਿਓ, ਚਾਰ ਦੰਦ ਵਛੀ ਆ,
ਚਾਰ ਦੰਦ ਦਾ। ਇਹ ਗੱਭਣ ਆ ਵੀਰੇ?
ਇਹ ਗੱਭਣ ਆ।
ਠੀਕ ਆ। ਕਿੰਨਾ ਟਾਈਮ ਲੈ ਜੂ?
ਇਹ ਲੈ ਜੂਗੀ ਹਫਤੇ ਹਫਤਾ ਖਾਣ ਲੈ ਜੂ, ਇੱਕ ਹਫਤਾ ਲੈ ਜੂ।
ਇੱਕ ਹਫ਼ਤਾ ਬਾਕੀ ਆ। ਖੋਲੋ ਵੀਰੇ, ਤੋਰਾ ਵਿਖਾਈਏ ਵੈੜ। ਵੀਰੇ ਇਹ ਵੀ ਸੂਆ ਪਹਿਲਾਂ ਦੂਜਾ?
ਇਹ ਵੇਖੋ ਜੀ, ਜੇ ਪਹਿਲਣ ਆਖਦੀ ਹੈ ਨਾ ਵਪਾਰੀਆਂ ਤੇ ਚੱਲ ਜਾਂਦੀ ਆ, ਪਰ ਦੂਜੇ ਸੂਏ ਵਛੀ ਆ, ਕਿੰਨਾ ਝੂਠ ਮਾਰ ਕੇ ਦੇਣਾ ਆ।
ਹਾਂਜੀ, ਦੂਜੇ ਸੂਏ ਆ। ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ ਦੂਸਰਾ ਸੂਆ ਵੈੜ ਆ ਇਹ ਵੀ, ਤਾਂ ਹੈ ਫੁੱਲ ਰਾਜੀ ਇਹ ਵੀ। ਤਾਂ ਲੇਵੇ ਦੀਆਂ ਸਫਾਈਆਂ ਚੈੱਕ ਕਰ ਲਓ ਇਹਦੇ, ਤੇ ਥਣ ਥੁਣ ਬੜਾ ਪਿਆਰਾ ਲੱਗਿਆ। ਵੀਰੇ ਕੋਈ ਦੱਸਦੇ ਆ ਇਹਦਾ ਪਹਿਲੇ ਸੂਏ ਦਾ ਰਿਕਾਰਡ ਇਹਦਾ ਦੁੱਧ ਦਾ?
ਉੱਨੀ ਕਿਲੋ ਤਾਂ ਕੱਢਿਆ ਇਹਨੇ, ਉੱਨੀ ਕਿਲੋ।
ਉੱਨੀ ਕਿਲੋ। ਬਿਲਕੁਲ ਬਿਲਕੁਲ।
ਉਹ ਯਾਦਗਾਰ ਵਾਲੀ ਥਣ ਚੰਗਾ ਲੱਗਾ ਵਛੀ ਨੂੰ,
ਹੁਣ ਵੀ ਮੌਸਮ ਦੇ ਹਿਸਾਬ ਨਾਲ ਚੌਵੀ ਪੱਚੀ ਲੀਟਰ ਤਾਂ ਕਿਤੇ ਨਹੀਂ ਗਿਆ ਹੈ ਨਾ ਜੀ।
ਕੋਈ ਕਿਤੇ ਨਹੀਂ ਗਿਆ। ਵਛੀ ਬਣਨੀ ਹੈ ਜੇ, ਵੇਖੋ ਢਿੱਲ ਬਣੀ ਵਛੀ, ਬਿਲਕੁਲ ਪੋਲੀ ਪੋਲੀ ਹੈ ਵਛੀ।
ਆਹੋ ਲੋਲੀ ਬੋਲੀ ਅਸਲੇ ਬਹੁਤ ਬਣੂਗੀ। ਬਿਲਕੁਲ। ਹੈ ਲੈ ਜੂ ਹਫਤਾ ਇੱਕ ਹਨਾ।
ਹਾਂਜੀ, ਹਫਤਾ ਲੈ ਜੀ।
ਤਾਂ ਚਾਰ ਦੰਦ ਹੈ, ਚੰਗੀ ਸ਼ਕੀਨ ਵੈੜ ਆ ਵੀਰਿਓ, ਤੇ ਥਣ ਇਹਨੂੰ ਵੀ ਬੜਾ ਵਧੀਆ ਚਵਾਈ ਵਾਲਾ ਲੱਗਿਆ।
ਚਾਰ ਦੰਦ ਜੋ ਚੌਗੀ ਵੱਛੀ।
ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਲੇਵੇ ਦੀਆਂ ਸਫਾਈਆਂ ਤਾਂ ਫੇਸ ਤੋਂ ਲੈ ਕੇ ਵੀਰੇ ਇਹ ਵੀ ਚੰਗੀ ਸੋਹਣੀ ਵੈੜ ਆ। ਤਾਂ ਜਿੰਨਾ ਵੀ ਇਹਨਾਂ ਦੀ ਡਿਮਾਂਡ ਹੁੰਦੀ ਹੈ ਚੰਗੀਆਂ ਵੈੜਾਂ ਵੀਰੇ ਘਰੇ ਡੱਕਣ ਲਈ, ਉਹਨਾਂ ਵੀਰਾਂ ਵਾਸਤੇ ਵੀਰੇ ਕੋਲੇ ਹੈਗੀਆਂ। ਥਣ ਦੀ ਕੁਆਲਿਟੀ ਲਾਗੇ ਤੋਂ ਚੈੱਕ ਕਰ ਲਓ। ਤਾਂ ਵੀਰੇ ਇਹਦਾ ਮੁੱਲ
ਇਹਦਾ ਮੁੱਲ ਜੀ ਕਰਨ ਨੂੰ ਭਾਵੇਂ ਪਝੱਤਰ ਕਰ ਲਈਏ, ਭਾਵੇਂ ਅੱਸੀ ਕਰ ਲਈਏ, ਲੋਕੀ ਕਰੀ ਜਾਂਦੇ ਆ। ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ, ਸੱਠ ਦੀ ਦੇ ਦਾਂਗੇ,
ਕਰੀਏ ਬਿਲਕੁਲ ਸੱਠ ਦੀ, ਕਿਆ ਬਾਤ ਹੈ। ਵੇਖੋ ਵੀਰੇ ਸੱਠ ਹਜ਼ਾਰ ਦੀ ਵੈੜ ਹੋ ਜੂ। ਬਾਕੀ ਵੀਰੇ ਵੱਡੀ ਆ, ਲੰਮੀ ਬੇਲ ਆ, ਇਹ ਵੀ ਕੱਦ ਕਾਠ ਵਾਲੀ ਆ।
ਵੱਡੀ ਵੱਛੀ ਹੈ।
ਤੁਸੀਂ ਇੱਥੇ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਇਹੋ ਜਿਹੀ ਵੈੜ। ਤਾਂ ਥਣ ਤੋਂ ਲੈ ਕੇ ਵੀਰੇ ਥਣ ਬੜਾ ਇਹਨੂੰ ਵੀ ਪਿਆਰਾ ਲੱਗਿਆ। ਥਣ ਥਣ ਭਾਂਡੇ ਦਾ ਵੀਰੇ ਪਸ਼ੂ ਹੁੰਦਾ ਹਨਾ, ਥਣ ਭਾਂਡੇ ਦਾ ਰਾਜੀ ਹੋਵੇ ਪਸ਼ੂ ਤੇ ਥੋੜਾ ਨਸਲ 'ਚ ਬਰੀਡ 'ਚ ਆ ਕਿਵੇਂ, ਤਾਂ ਦੁੱਧ ਵੀ ਇੰਨਾ ਹੀ ਭਰਨਾ।
ਹਾਂਜੀ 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 ਬਿਲਕੁਲ ਜੀ। ਬਣੂ ਤੈਨੂੰ ਚੰਗੀ ਤਿਆਰ ਹੋ ਗਿਆ ਜੇ, ਹਫਤਾ ਕੱਚੀ ਆ ਇੱਕ ਹਫ਼ਤਾ, ਬਾਕੀ ਚਾਰ ਦਿਨਾਂ ਚੈੱਕ ਕਰ ਸਕਦੇ ਹੋ।
ਬਿਲਕੁਲ ਹਾਂਜੀ, ਇੱਕ ਹਫ਼ਤਾ ਇਹ ਬਾਕੀ ਹੈ। ਤਾਂ ਚਲੋ ਕੋਈ ਵੀਰਾ ਖੜ ਕੇ ਸੇਵਾ ਇੱਕ ਹਫ਼ਤਾ ਹਨਾ।
ਹਾਂਜੀ ਹਾਂਜੀ ਬਿਲਕੁਲ।
ਤਾਂ ਹੁਣ ਕਿੰਨੇ ਦੀ ਵੀਰੇ ਖਾਣਾ?
ਹਾਂ ਨਾ, ਹੁਣ ਤੁਸੀਂ ਦੱਸ ਦਿਓ, ਮੈਂ ਮੈਂ ਤਾਂ ਪਹਿਲਾਂ ਵੀ ਦਸ ਪੰਦਰਾਂ ਹਜ਼ਾਰ ਲਾਸੀ ਦੱਸੀ ਆ,
ਜਾਇਜ਼ ਨਹੀਂ ਜਾਇਜ਼ ਆ। ਕਿੰਨੇ ਦੀ ਵੀਰੇ ਉੱਦਾਂ ਤੁਸੀਂ ਦੱਸਿਆ?
ਸੱਠ ਦੀ ਦੱਸੀ ਆ ਮੈਂ।
ਸੱਠ ਦੀ।
ਹਾਂਜੀ,
ਉਹ ਚੋਂ ਕਰਦੀ ਹਜ਼ਾਰ ਖੰਡ ਹੀ ਕਰ ਦਿਓ, ਚਲੋ ਜ਼ਿਆਦਾ ਨਹੀਂ।
ਕਰ ਦੋ ਕਰ ਦਿਓ ਜੀ, ਅਠਵੰਜਾ ਦੇ ਦਾਂਗੇ, ਸਤਵੰਜਾ ਦੀ ਦੇ ਦਾਂਗੇ ਮਹਾਰਾਜ।
ਦੋ ਅਠਵੰਜਾ ਦੀ, ਸਤਵੰਜਾ ਦੀ ਹਾਂ ਨਾ ਜਾਣ ਦਿਓ ਹਨਾ, ਇਹ ਪਹਿਲੀ ਵੀਡੀਓ ਆ, ਜਾਣ ਦਿਓ ਹਨਾ ਜੀ।
ਹੋਰ ਦੱਸੋ? ਕੋਈ ਗੱਲ ਨਹੀਂ, ਕੋਈ
ਤਾਂ ਵੇਖੋ ਵੀਰੇ ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ ਵਾ, ਸਤਵੰਜਾ ਹਜ਼ਾਰ ਦੀ ਵੱਡੀ ਵੈੜ ਆ, ਚੰਗੀ ਸ਼ਕੀਨ ਆ। ਤਾਂ ਸਤਵੰਜਾ ਹਜ਼ਾਰ ਦੀ ਵੀਰੇ ਸਾਰਾ ਸਿਆਲ ਸੂਆ ਚੋਗੇ, ਦੋ ਚਾਰ ਸੂਏ ਚੋ ਲੈਂਦਾ, ਨਵੇਂ ਪਸ਼ੂ ਆ ਵੀਰਿਓ, ਤਾਂ ਫਿਰ ਰਕਮ ਵੱਟ ਸਕਦੇ ਹੋ, ਰੇਟ ਜਾਇਜ਼ ਆ। ਜੇ ਕੋਈ ਜੋੜਾ ਪਾ ਲੂ ਵੀਰੇ ਕਰ ਦਿਓ ਛੋਟ ਛੱਪਾ ਹਨਾ ਜੀ, ਜੋੜੇ 'ਚ ਹੋ ਜੂ।
ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ, ਕਰ ਹੋ ਜਾਊਗਾ।
ਕਿਆ ਬਾਤ ਹੈ। ਵੇਖੋ ਵੀਰੇ ਜੋੜੇ 'ਚੋਂ ਮਾਨ ਤਾਨ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਦੋਵੇਂ ਵੱਡੀਆਂ ਵਹਿਣਾਂ ਬਰੀਡ ਆ, ਚੰਗੀਆਂ ਸ਼ਕੀਨ ਆ, ਇੱਕ ਸੂਈ ਆ ਇੱਕ ਗੱਭਣਾ। ਰੇਟ ਤੁਹਾਨੂੰ ਵੀਰ ਨੇ ਦੱਸਤਾ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰ ਜੀ ਆਪਣਾ ਦੱਸਿਓ
ਇਹ ਜੀ ਪਿੰਡ ਬੱਜੂਮਾਨ ਜੋ, ਨਾਮ ਮੇਰਾ ਰਣਜੀਤ ਸਿੰਘ ਰਾਣਾ, ਰਾਣਾ ਹੀ ਕਹਿੰਦੇ ਆ ਮੈਨੂੰ।
ਪਿੰਡ। ਹਾਂਜੀ ਠੀਕ ਹੈ ਜੀ,
ਜ਼ਿਲ੍ਹਾ ਗੁਰਦਾਸਪੁਰ ਆ, ਜੈਂਤੀਪੁਰ ਰੋਡ, ਮਤਲਬ ਜਿਹੜਾ ਬਟਾਲੇ ਵਾਲਾ ਰੋਡ ਹੈ ਨਾ, ਉਹ ਜੈਂਤੀਪੁਰ ਦੇ ਨਾਲ ਹੀ ਮੇਰਾ ਪਿੰਡ ਆ ਬੱਜੂਮਾਨ।
ਬਟਾਲੇ, ਹਾਂਜੀ ਜੈਂਤੀਪੁਰ ਦੇ ਨਾਲ ਹੀ ਬੱਜੂਮਾਨ ਆ ਗਿਆ।
ਹਾਂਜੀ, ਨੰਬਰ ਸਤਾਨਵੇਂ ਅੱਠ ਬਾਰਾਂ ਤਰਾਨਵੇਂ ਛੇ ਸੌ ਇਕਾਹਠ।
ਠੀਕ ਹੈ ਵੀਰੇ, ਹਾਂਜੀ ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।